ਕਾਕਾ ਮਿਸਤਰੀ, ਇਹ ਸਾਡਾ ਕਾਕਾ ਮਿਸਤਰੀ। ਲਓ ਜੀ। ਇਹ ਸਾਡਾ ਜੱਗੀ ਗੁਜਰਾਲ ਤੋਂ, ਇਹ ਬੰਦਾ ਹੈਗਾ ਲਠਾਈ ਆ, ਚਲੋ ਵਧੀਆ।
ਹਾਂ ਜੀ, ਵਧੀਆ ਜੀ।
ਸਾਡਾ ਮੁੰਡਾ ਮਿਸਤਰੀ ਮਨਪ੍ਰੀਤ, ਇਹ ਵੀ ਗੁਜਰਾਲ ਤੋਂ ਆ। ਹਾਂ, ਇਹ ਮੁੰਡਾ ਥੋੜਾ ਸ਼ਰਮੀਲਾ ਹੈ, ਇਹ ਕਬੱਡੀ ਦਾ ਖਿਡਾਰੀ ਆ। ਇਸ ਟਾਈਮ ਹੈ ਚੱਲਦਾ ਤਾਂ ਛੁੱਟੀਆਂ ਤੇ ਆ, ਪਰ ਖਿਡਾਰੀ ਤਗੜਾ ਵਾ।
ਰੱਖਿਆ ਇਹ।
ਹਾਂ, ਆ ਜਾਓ ਆ ਜਾਓ। ਇਹ ਮੁੰਡਾ ਮੁੱਲਾਪੁਰ ਤੋਂ ਭਾਈ, ਸੋਹਣਾ ਕੰਮ ਕਰਦੇ ਨੇ ਸਾਰੇ ਹੀ ਆਪਣੇ ਬੰਦੇ, ਸਾਰੇ ਸੋਹਣਾ ਕੰਮ ਕਰਦੇ ਆ। ਇਹ ਬੰਦਾ ਥੋੜਾ ਬਿਮਾਰ ਰਹਿੰਦਾ, ਵਾਸਤੇ ਅਰਦਾਸ ਕਰੇ ਥੋੜੀ ਜਿਹੀ ਠੀਕ ਰਹੇ। ਨਾਮ ਇਹ ਸਾਡੇ ਬੰਦਿਆਂ ਦਾ ਨੰਬਰਦਾਰ।
ਹਾਂ ਆ ਯਾਰ, ਆ ਸਰ ਜੀ ਦਾ ਗੱਲ ਬਣ ਗਈ।
ਹਾਂ, ਮੂੰਹ ਦਿਖਾ। ਹਾਂ, ਦਾਰਾ ਸਿੰਘ ਜੀ
ਇਹ ਇਹ ਦਾਲਾਂ ਰੱਖਿਆ ਯਾਰ।
ਆ ਪਿੰਡ ਰਸ਼ੀਨ ਤੋਂ, ਇਹ ਵੱਡੇ ਨੰਬਰਦਾਰ।
ਹਾਂ।
ਨਹੀਂ ਜੀ, ਜ਼ੀਰੋ ਆਏ ਤਾਂ।
ਨਿੱਕਾ ਤਾਂ ਅੱਜ ਆਇਆ ਨਹੀਂ ਨਾ।
ਹਾਂ ਜੀ, ਉਹ
ਚਲੋ ਆ ਲੈ ਤੁਸੀਂ ਰੱਖ ਲਓ ਵੀਰੇ, ਡੱਬਾ ਫੜ ਲਓ ਨਿੱਕੇ ਦਾ। ਬਿੱਲਾ ਮੁੱਲਾਪੁਰ ਤੋਂ ਵੀਰੇ, ਆ ਜਾਓ ਕਰਾ ਬਿੱਲਾ ਜੀ। ਇਹ ਮੁੱਲਾਪੁਰ ਤੋਂ ਵੱਡਾ ਵਧੀਆ ਕੰਮ ਕਰਦੇ ਨੇ ਸਾਰੇ ਮਿੱਤਰ ਪਿਆਰੇ। ਗੜਦੁੱਲੂ ਸਿੰਘ ਆ ਜਾ ਬਈ ਗੜਦੁੱਲੂ ਜੀ।
ਇਹ ਰੱਖਿਆ ਯਾਰ ਰਾਮਾ ਨਾਲ।
ਇਹ ਸਨੀ ਮੁੰਡਾ, ਹਾਂ, ਇਹ ਦੰਦ ਪਾਉਣਾ ਜੀ ਆਪਾਂ। ਇਹ ਭਾਈ ਮੁੰਡਾ ਗੋਪਾਲਪੁਰ ਤੋਂ ਆ। ਲਓ ਜੀ, ਹੁਣ ਐਂਡ ਤੇ ਵਾਰੀ ਹੈ ਸਾਡੇ ਸੇਵੇ ਮਿਸਤਰੀ ਦੀ। ਆ ਜਾਓ ਜੀ।
ਹਾਂ।
ਇਹ ਭਾਈ ਸੀਨੀਅਰ ਮਿਸਤਰੀਆਂ ਚੋਂ ਆ ਜਾਂਦੇ ਵੀ।
ਹਾਂ।
ਆ ਜਾਓ ਭਾਈ, ਠੀਕ ਹੈ। ਲਓ ਵੀ ਸਾਰਿਆਂ ਨੂੰ ਹੁਣ ਗਰੁੱਪ ਫੋਟੋ ਕਰ ਲਈਏ। ਆ ਜਾਓ ਭਾਈ। ਵੀ ਆਹ ਬੰਦੇ ਦਾ ਡੱਬਾ ਰਹਿ ਗਿਆ ਜੀ ਘਰੇ ਹੀ। ਦੁਬਾਰਾ ਲੈ ਕੇ ਆਇਆ ਲੇਟ ਲਈ ਲੰਮ ਸਾਹਿਬ।